ਆਉਂਦੇ ਆ।
ਕੀ ਇਹ ਲਵਲੀ ਵਾਜਾਂ ਮਾਰਨ ਡਿਆ?
ਉਹ ਤੁਹਾਨੂੰ ਡੱਕਣ ਡਿਆ।
ਆਕ ਹੋਣਾ ਵਾ ਇੱਥੇ।
ਉਹ ਤੁਸੀਂ ਹਾਂ ਗੱਲਾਂ ਛੱਡੋ ਤੇ ਫੋਨ ਤੇ ਮੁੱਦੇ ਤੇ ਆਓ, ਫੋਨ ਲੱਭੋ।
ਮੈਨੂੰ ਇਹ ਦੱਸ, ਚੌਥੇ ਤੋਂ ਬਾਅਦ ਹੀ ਗਵਾਚਾ ਵਾ ਕਿਤੇ?
ਉਹ ਨਹੀਂ, ਤੁਸੀਂ ਇਦਾਂ ਥੋੜਾ ਕਹਿਣਾ।
ਰਮਨ ਹੱਸਣ ਡਈ ਯਾਰ ਮਾਰ।
ਐਂਡ 1।
ਉਹ ਰਮਨ, ਤੂੰ ਫਿਕਰ ਨਾ ਕਰ, ਉਹ ਇੰਨੇ ਜੋਗੇ ਤੇਰਾ ਹੱਸੀ ਜਾਣਾ।
ਸੀਨ ਬੜਾ ਵਧੀਆ ਹੋਣ ਡਿਆ, ਕੰਮ ਖਰਾਬ ਹੋ ਗਿਆ।
ਮਾਈਕ ਇੱਧਰ ਕਰ, ਇੱਧਰ ਅਗਲੇ ਪਾਸੇ ਕਰ। 2 1।
ਰਮਨ, ਤੂੰ ਫਿਕਰ, ਰਮਨ ਹੱਸੀ।
ਹੁਣ ਤਾਂ ਮੈਂ ਚੁੱਪ ਕੀਤੀ ਯਾਰ, ਮੈਂ ਤਾਂ ਵੇਖਿਆ ਨੀ।
ਚੱਲ ਮਾਸਟਰ, ਚੱਲ ਯਾਰ, ਮੈਂ ਹੁਣੇ ਬਦਲ ਕਰਨਾ।
ਬਦਲ ਕੇ ਆਉਂਦਾ।
ਐਂਡ 1।
ਰਮਨ, ਤੂੰ ਫਿਕਰ ਨਾ ਕਰ, ਉਹ ਇਹਨੇ ਉਹ ਵੇਲਾ ਰਮਨ ਨਾ ਯਾਰ ਹੱਸ ਆਉਣਾ ਵੇ, ਤੂੰ ਹੱਸੀ।
ਜੀਂਦੀ ਪੇਟੀ ਪਾ ਗਿਆ ਕਰ।
ਐਂਡ 1।
ਰਮਨ, ਤੂੰ ਫਿਕਰ ਨਾ ਕਰ, ਉਹ ਇੰਨੇ ਜੋਗੇ ਹੈ ਨਹੀਂ ਆ। ਜੇ ਇੰਨੇ ਜੋਗੇ ਹੁੰਦੇ ਨਾ ਤੇ ਅਸੀਂ ਛਲਾਕਾਂ ਪਿੱਛੇ ਹੁੰਦੇ।
2 1।
ਤੂੰ ਜਰਾ ਚੰਗੀ ਤਰ੍ਹਾਂ ਬੇਇੱਜ਼ਤੀ ਕਰਨੀ ਸੀ। ਉਹਨੂੰ ਨੀ ਪਤਾ ਵੀ ਮੇਰਾ ਪਰਿਵਾਰ ਕਿਦਾਂ ਦਾ ਵਾ। ਹੁਣ ਸਾਨੂੰ ਪਰਿਵਾਰ
ਇਹੋ ਤਾਂ ਹੈਗਾ ਵਾ, ਪਰਿਵਾਰ ਦੀ ਸ਼ਰਮ ਨਹੀਂ ਕਰਨ ਦੇ ਪਰਿਵਾਰ
ਭੋਗਦਾ ਫਿਰ ਕਿਸ ਤਰ੍ਹਾਂ ਕਰਨਾ ਵਾ ਹੁਣ?
ਹਨਾ।
ਬਹੁਤ ਚੰਗੇ ਆ ਤੁਸੀਂ ਆ ਸਾਰਿਆਂ ਦੇ ਨਾਲੋਂ ਆ।
ਭੋਗ ਲੋ ਨਾ, ਭੋਗ ਲੋ ਨਾ, ਤੇ ਹੋਰ ਨਾ ਕੋਈ ਉਹੋ ਜਿਹੀ ਗੱਲ ਹੋ ਜੇ ਨਾ, ਫਿਰ ਬਾਅਦ ਚ ਉੱਥੇ ਗੱਲ ਰਹਿ ਜਾਣੀ ਸਾਰੀ।
ਕੋਈ ਗੱਲ ਨਹੀਂ, ਨਜਿੱਠ ਲਾਂਗੇ।
ਉਹ ਮਾਤਾ ਜੀ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ। ਆ ਚਾਚੀ ਨੂੰ- ਉਹ ਆ ਜਾ ਇਹਨੂੰ। ਮਾਤਾ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ।
ਹੁਣ ਰੁਪਿੰਦਰ ਦੀ ਸੱਸ ਕਹਿੰਦੀ ਆ ਵੀ ਸਾਡੀ ਕੁੜੀ ਨਾਲ ਮਾੜਾ ਕੰਮ ਹੋਣ ਡਿਆ, ਪਰ ਇੰਨਾ ਨਹੀਂ ਨਾ ਪਤਾ ਵੀ ਇਹ ਕਿਉਂ ਹੋਣ ਡਿਆ। ਜੇ ਰੁਪਿੰਦਰ ਨਾਲ ਉਹ ਇੰਨਾ ਮਾੜਾ ਕੰਮ ਨਾ ਕਰਦੇ, ਇਹ ਕੱਟ ਲਈ ਸਾਰਾ ਹੁਣ ਦਲਜੀਤ ਦੱਸਣ ਡਿਆ ਸੀਗਾ ਕਿ ਉਹ ਪਛਤਾਉਣ ਡੇ ਆ। ਬੰਦਾ ਪੁੱਛੇ ਵੀ ਜੇ ਤੁਸੀਂ ਰੁਪਿੰਦਰ ਨਾਲ ਇੰਨਾ ਮਾੜਾ ਕੰਮ ਨਾ ਕਰਦੇ ਤੇ ਤੁਹਾਡੇ ਨਾਲ ਨਾ ਹੁੰਦਾ। ਅਸੀਂ ਗਲਤੀਆਂ ਤੇ ਕਰ ਲੈਂਦੇ ਆ ਤੇ ਪਰ ਇਹਦਾ ਨਾ ਸਾਨੂੰ ਉਹ ਯਾਰ ਡਾਇਲੋਗ ਨਹੀਂ।
1।
ਹੁਣ ਰੁਪਿੰਦਰ ਦੇ ਸਹੁਰੇ ਪਛਤਾਉਣ ਡੇ ਆ।
ਗੱਲਾਂ 'ਚ ਹੀ ਬੜੇ ਆਏ ਆ, ਹੁਣ ਨਹੀਂ ਆਉਣਾ। ਹੁਣ ਤੇ ਇੱਕੋ ਹੱਲ ਵਾ ਵੀ ਕੁੜੀ ਨੂੰ ਇਨਸਾਫ ਦਵਾ ਲਈਏ। ਜੇ ਉਹ ਨਾ ਨਾ ਦਵਾਇਆ ਤੇ ਅਸੀਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਾ।
ਬਸ ਇੱਕ ਮਿੰਟ, ਇੱਕ ਮਿੰਟ, ਮੈਨੂੰ ਡਾਇਲੋਗ।
1।
ਨਾਲੇ ਇਨਸਾਨ ਦੀ ਤੇ ਫਿਤਰਤ ਹੀ ਇਹੋ ਹੁੰਦੀ ਹੈ।
ਕੇਸ ਕੂਸ ਨਾ ਕਰ ਦੇਣ ਇਹ ਗੱਲ ਦਾ ਤੇ ਉਹਨਾਂ ਨੂੰ ਖਬਰ ਇਹ ਗੱਲ ਦਾ ਇਹ ਗੱਲ।
ਹਾਂਜੀ, ਨਹੀਂ ਵਧੀਆ, ਮੰਮੀ ਹੁਣੀ ਵੀ ਠੀਕ ਠਾਕ ਆ।
ਯਾਰ ਹੱਸ ਨਹੀਂ ਤੂੰ ਜਦੋਂ ਕਹਿੰਦੀ ਮੈਂ
2 1।
ਸਤਿ ਸ਼੍ਰੀ ਅਕਾਲ ਚਾਚੀ ਜੀ। ਕਰਨਾ ਗੱਲ ਕਰਨ ਦੀ ਆ ਨਾ।
ਕੰਮ ਕੀ ਹੈ? ਫੋਨ ਕੀਤਾ, ਕੰਮ ਕੀ ਹੈ ਦੱਸ।
ਕੰਮ ਇਹ ਆ, ਮੇਰੇ ਸੁਣਨ ਚ ਆਇਆ ਵਾ ਤੁਸੀਂ ਪੇਪਰ
ਕੋਈ ਗੱਲ ਨਹੀਂ, ਪਤਾ ਲੱਗਣਾ ਵਾ। ਬਦਲੇ ਮੈਂ ਨਹੀਂ ਲੈਣੇ, ਬਦਲੇ ਉਹਨਾਂ ਲੈਣੇ ਆ ਜਿਹਨਾਂ ਦੀ ਕੁੜੀ ਨਾਲ ਤੁਸੀਂ ਮਾੜਾ ਕੀਤਾ ਵਾ।
ਚੱਲ ਕੋਈ ਗੱਲ।
2 ਐਂਡ 1।
ਮੈਂ ਉਹਨੂੰ ਮੁੰਡੇ ਨੂੰ ਮਨਾ ਕੀਤਾ ਵਾ ਕਿ ਮੈਂ ਅੱਜ ਨਹੀਂ ਆ ਸਕਦਾ ਸ਼ਹਿਰ। ਇਹ ਕਹਿੰਦੀ ਮੈਨੂੰ ਪੇਕੇ ਲੈ ਜਾਓ, ਝੋਨਾ ਇਹਦੇ ਪਿਓ ਨੇ ਵਢਾਉਣਾ ਇਹਦੇ ਨੇ।
ਇਹ ਗੱਲ ਤਾਂ ਪੱਲਿਓਂ ਕਹੀ
ਮੇਰੇ ਪਿਓ ਨੂੰ ਲਾਉਣੀ ਹੁਣੇ ਮੈਂ ਜਸਮੇਲ ਸਿੰਘ ਨੂੰ ਫੋਨ।
2 ਐਂਡ 1।
ਜੇ ਮਾਫੀ ਮੰਗਣ ਵਿੱਚ ਨਾ ਕਿਦਾਂ ਸੀ?
2 ਐਂਡ 1।
ਜੇ ਮਾਫੀ ਮੰਗਣ ਵਿੱਚ ਨਾ
2 1।
ਜੇ ਮਾਫੀ ਮੰਗਣ, ਇੱਕ ਮਿੰਟ।
ਮੰਗਲ, ਜੇ ਮਾਫੀ ਮੰਗਲਵਾਰ, ਸੋਮਵਾਰ, ਬੁੱਧਵਾਰ, ਵੀਰਵਾਰ। 2 ਐਂਡ 1।
ਜੇ ਮਾਫੀ ਮੰਗਣ ਲੱਗਾ ਤੁਹਾਡੀ ਆਕੜ ਹੁੰਦੀ ਹੈ ਨਾ ਵਿੱਚ ਰੋੜੇ ਆ ਕਹਿਣ ਦਿਲੋਂ ਨਾ ਤੁਹਾਡਾ ਦਿਲ ਕਰਨ ਦਿਆ ਖੜਨ ਨੂੰ ਉਹ ਤੇ ਓਏ।
ਉਹ ਮੈਂ ਤਾਂ ਬੋਲਣ ਦੇ।
ਤੂੰ ਕੀ ਕਹਿਣਾ ਚਾਹੇਗਾ ਕਾਕਾ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹਾਂਗਾ, ਅੱਜ ਵਰਤ ਹੈ ਮਲਕੋ।
2 ਐਂਡ 1।
ਜੇ ਮਾਫੀ ਮੰਗਣ ਵਿੱਚ ਤੁਹਾਡੀ ਆਕੜ ਵਿੱਚ ਆਉਂਦੀ ਹੈ ਨਾ।
ਇਹ ਸਭ ਕੀ ਤੇ ਗੱਲ ਵਾ, ਕਿੱਦਾਂ ਹੀ?
ਹਾਏ ਯਾਰ, ਵਲ ਜਾ ਪੈ ਜਾਂਦਾ।
ਜੇ ਮਾਫੀ ਮੰਗਣ ਲੱਗਿਆ ਤੁਹਾਡੀ ਆਕੜ ਵਿੱਚ ਆਉਂਦੀ ਆ ਤੇ ਮੈਂ ਤੁਹਾਡੇ ਨਾਲ ਨਹੀਂ ਜਾਣਾ।
ਵਿੱਚ ਆਉਂਦੀ ਮਾਫੀ ਮੰਗਣ ਲੱਗਿਆ
ਬਸ।
ਤੁਸੀਂ ਤੇ ਮੈਨੂੰ ਉਤੋਂ ਉਤੋਂ ਪੁੱਛਣ ਡੇ ਜੇ, ਤੁਸੀਂ ਕੀ ਪਤਾ ਮੈਨੂੰ ਖੜਨਾ ਵੀ ਹੈਗਾ ਕਿ ਨਹੀਂ।
ਚਲੋ।
ਗੁੰਮਰਾਹ ਤੇ ਤੁਸੀਂ ਮੈਨੂੰ ਕਰਨ ਡੇ ਜੇ। 2 1।
ਜੇ ਉਦੋਂ ਕਿਤੇ ਘਰ ਦੇ ਵਧੀਆ ਮੁੰਡਾ ਲੱਭ ਦਿੰਦੇ ਨਾ ਤੇ ਕਿੰਨਾ ਵਧੀਆ ਹੋਣਾ ਸੀ। ਪੜ੍ਹੇ ਲਿਖੇ ਘਰ ਮੈਂ ਜਾਣਾ ਸੀ, ਐਵੇਂ ਨਾ ਅਨਪੜ੍ਹ ਜੇ ਪੱਲੇ ਪੈ ਗਿਆ।
2 ਐਂਡ 1।
ਪੁੱਤ, ਮੈਂ ਕਿਸੇ ਚੀਜ਼ ਦੀ ਲੋੜ ਆ ਤੇ ਲਿਆਦਾ ਕੁਛ।
ਕਿੱਥੇ ਆਉਂਦੀ ਆ?
ਉਹ ਤੁਹਾਨੂੰ ਡੱਕਣ ਦੇ।
ਆਕ ਹੋਣਾ ਵਾ ਇੱਥੇ।
ਉਹ ਤੁਸੀਂ ਹਾਂ ਗੱਲਾਂ ਛੱਡੋ ਤੇ ਫੋਨ ਤੇ ਮੁੱਦੇ ਤੇ ਆਓ, ਫੋਨ ਲੱਭੋ।
ਮੈਨੂੰ ਇਹ ਦੱਸ, ਚੌਥੇ ਤੋਂ ਬਾਅਦ ਹੀ ਗਵਾਚਾ ਵਾ ਕਿਤੇ?
ਉਹ ਨਹੀਂ, ਤੁਸੀਂ ਇਦਾਂ ਥੋੜਾ ਕਹਿਣਾ।
1।
ਰਮਨ ਹੱਸਣ ਡਈ ਯਾਰ ਮਾਰ।
2 ਐਂਡ 1।
ਉਹ ਰਮਨ, ਤੂੰ ਫਿਕਰ ਨਾ ਕਰ, ਉਹ ਇੰਨੇ ਜੋਗੇ ਤੇਰਾ ਹੱਸੀ ਜਾਣਾ।
ਇਹ ਭਾਜੀ ਮਾਈਕ
ਸੀਨ ਬੜਾ ਵਧੀਆ ਹੋਣ ਡਿਆ, ਕੰਮ ਖਰਾਬ ਹੋ ਗਿਆ।
ਮਾਈਕ ਇੱਧਰ ਕਰ, ਇੱਧਰ ਅਗਲੇ ਪਾਸੇ ਕਰ। 2 1।
ਰਮਨ, ਤੂੰ ਫਿਕਰ, ਰਮਨ ਹੱਸੀ।
ਹੁਣ ਤਾਂ ਮੈਂ ਚੁੱਪ ਕੀਤੀ ਯਾਰ, ਮੈਂ ਤਾਂ ਵੇਖਿਆ ਨੀ।
ਚੱਲ ਮਾਸਟਰ, ਚੱਲ ਯਾਰ, ਮੈਂ ਹੁਣੇ ਬਦਲ ਕਰਨਾ।
ਬਦਲ ਗਿਆ।
2 ਐਂਡ 1।
ਰਮਨ, ਤੂੰ ਫਿਕਰ ਨਾ ਕਰ, ਉਹ ਇਹਨੇ ਉਹ ਵੇਲਾ ਰਮਨ ਨਾ ਯਾਰ ਹੱਸ ਆਉਣਾ ਵੇ, ਤੂੰ ਹੱਸੀ।
ਜੀਂਦੀ ਪੇਟੀ ਪਾ ਗਿਆ ਕਰ।
ਐਂਡ 1।
ਰਮਨ, ਤੂੰ ਫਿਕਰ ਨਾ ਕਰ, ਉਹ ਇੰਨੇ ਜੋਗੇ ਹੈ ਨਹੀਂ ਆ। ਜੇ ਇੰਨੇ ਜੋਗੇ ਹੁੰਦੇ ਨਾ ਤੇ ਅਸੀਂ ਛਲਾਕਾਂ ਪਿੱਛੇ ਹੁੰਦੇ।
2 1।
ਤੂੰ ਜਰਾ ਚੰਗੀ ਤਰ੍ਹਾਂ ਬੇਇੱਜ਼ਤੀ ਕਰਨੀ ਸੀ। ਉਹਨੂੰ ਨੀ ਪਤਾ ਵੀ ਮੇਰਾ ਪਰਿਵਾਰ ਕਿਦਾਂ ਦਾ ਵਾ। ਹੁਣ ਸਾਨੂੰ ਪਰਿਵਾਰ
ਇਹੋ ਤਾਂ ਹੈਗਾ ਵਾ, ਪਰਿਵਾਰ ਦੀ ਸ਼ਰਮ ਨਹੀਂ ਕਰਨ ਦੇ ਪਰਿਵਾਰ
ਭੋਗਦਾ ਫਿਰ ਕਿਸ ਤਰ੍ਹਾਂ ਕਰਨਾ ਵਾ ਹੁਣ?
ਹਨਾ।
ਬਹੁਤ ਚੰਗੇ ਆ ਤੁਸੀਂ ਆ ਸਾਰਿਆਂ ਦੇ ਨਾਲੋਂ ਆ।
ਭੋਗ ਲੋ ਨਾ, ਭੋਗ ਲੋ ਹੋਗੇ ਨਾ ਤੇ ਹੋਰ ਨਾ ਕੋਈ ਉਹੋ ਜਿਹੀ ਗੱਲ ਹੋ ਜੇ ਨਾ, ਫਿਰ ਬਾਅਦ ਚ ਉੱਥੇ ਗੱਲ ਰਹਿ ਜਾਣੀ ਸਾਰੀ।
ਕੋਈ ਗੱਲ ਨਹੀਂ, ਨਜਿੱਠ ਲਾਂਗੇ।
ਉਹ ਮਾਤਾ ਜੀ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ। ਆ ਚਾਚੀ ਨੂੰ- ਉਹ ਆ ਜਾ ਮਾਤਾ, ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ।
ਹੁਣ ਰੁਪਿੰਦਰ ਦੀ ਸੱਸ ਕਹਿੰਦੀ ਆ ਵੀ ਸਾਡੀ ਕੁੜੀ ਨਾਲ ਮਾੜਾ ਕੰਮ ਹੋਣ ਡਿਆ।
ਪਰ ਇੰਨਾ ਨਹੀਂ ਨਾ ਪਤਾ ਵੀ ਇਹ ਕਿਉਂ ਹੋਣ ਡਿਆ। ਜੇ ਰੁਪਿੰਦਰ ਨਾਲ ਉਹ ਇੰਨਾ ਮਾੜਾ ਕੰਮ ਨਾ ਕਰਦੇ, ਇਹ ਕੱਟ ਲਈ ਸਾਰਾ ਹੁਣ ਦਲਜੀਤ ਦੱਸਣ ਡਿਆ ਸੀਗਾ ਕਿ ਉਹ ਪਛਤਾਉਣ ਡੇ ਆ। ਬੰਦਾ ਪੁੱਛੇ ਵੀ ਜੇ ਤੁਸੀਂ ਰੁਪਿੰਦਰ ਨਾਲ ਇੰਨਾ ਮਾੜਾ ਕੰਮ ਨਾ ਕਰਦੇ ਤੇ ਤੁਹਾਡੇ ਨਾਲ ਨਾ ਹੁੰਦਾ। ਅਸੀਂ ਗਲਤੀਆਂ ਤੇ ਕਰ ਲੈਂਦੇ ਆ ਤੇ ਪਰ ਇਹਦਾ ਨਾ ਸਾਨੂੰ ਉਹ ਯਾਰ ਡਾਇਲੋਗ ਨਹੀਂ।
1।
ਹੁਣ ਰੁਪਿੰਦਰ ਦੇ ਸਹੁਰੇ ਪਛਤਾਉਣ ਡੇ ਆ।
ਗੱਲਾਂ 'ਚ ਹੀ ਬੜੇ ਆਏ ਆ, ਹੁਣ ਨਹੀਂ ਆਉਣਾ। ਹੁਣ ਤੇ ਇੱਕੋ ਹੱਲ ਵਾ ਵੀ ਕੁੜੀ ਨੂੰ ਇਨਸਾਫ ਦਵਾ ਲਈਏ। ਜੇ ਉਹ ਨਾ ਨਾ ਦਵਾਇਆ ਤੇ ਅਸੀਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣਾ।
ਬਸ ਇੱਕ ਮਿੰਟ, ਇੱਕ ਮਿੰਟ, ਮੈਨੂੰ ਡਾਇਲੋਗ।
1।
ਨਾਲੇ ਇਨਸਾਨ ਦੀ ਤੇ ਫਿਤਰਤ ਹੀ ਇਹੋ ਹੁੰਦੀ ਹੈ।
ਕੇਸ ਕੂਸ ਨਾ ਕਰ ਦੇਣ ਇਹ ਗੱਲ ਦਾ ਤੇ ਉਹਨਾਂ ਨੂੰ ਖਬਰ ਇਹ ਗੱਲ ਦਾ ਇਹ ਗੱਲ।
ਹਾਂਜੀ, ਨਹੀਂ ਵਧੀਆ, ਮੰਮੀ ਹੁਣੀ ਵੀ ਠੀਕ ਠਾਕ ਆ।
ਯਾਰ ਹੱਸਣ ਤੇ ਜਦੋਂ ਕਹਿੰਦੀ ਮੈਂ
2 1।
ਸਤਿ ਸ਼੍ਰੀ ਅਕਾਲ ਚਾਚੀ ਜੀ। ਕਰਨਾ ਗੱਲ ਕਰਨ ਦੀ ਆ ਨਾ।
ਕੰਮ ਕੀ ਆ? ਫੋਨ ਕੀਤਾ, ਕੰਮ ਕੀ ਇਹ ਦੱਸ।
ਕੰਮ ਇਹ ਆ, ਮੇਰੇ ਸੁਣਨ ਚ ਆਇਆ ਵਾ ਤੁਸੀਂ ਪੇਪਰ
ਕੋਈ ਗੱਲ ਨਹੀਂ, ਪਤਾ ਲੱਗਣਾ ਵਾ। ਬਦਲੇ ਮੈਂ ਨਹੀਂ ਲੈਣੇ, ਬਦਲੇ ਉਹਨਾਂ ਲੈਣੇ ਆ ਜਿਹਨਾਂ ਦੀ ਕੁੜੀ ਨਾਲ ਤੁਸੀਂ ਮਾੜਾ ਕੀਤਾ ਵਾ।
ਚੱਲ ਕੋਈ ਗੱਲ।
ਐਂਡ 1।
ਮੈਂ ਉਹਨੂੰ ਮੁੰਡੇ ਨੂੰ ਮਨਾ ਕੀਤਾ ਵਾ ਕਿ ਮੈਂ ਅੱਜ ਨਹੀਂ ਆਸਰਾ ਸ਼ਹਿਰ, ਇਹ ਕਹਿੰਦੀ ਮੈਨੂੰ ਪੇਕੇ ਲੈ ਜਾਓ। ਝੋਨਾ ਇਹਦੇ ਪਿਓ ਨੇ ਵਢਾਉਣਾ ਇਹਦੇ ਨੇ।
ਇਹ ਗੱਲ ਤਾਂ ਪੱਲਿਓਂ ਕਹੀ।
ਮੇਰੇ ਪਿਓ ਨੂੰ ਲਾਉਣੀ ਹੁਣੇ ਮੈਂ ਜਸਮੇਲ ਸਿੰਘ ਨੂੰ ਫੋਨ।
2 ਐਂਡ 1।
ਜੇ ਮਾਫੀ ਮੰਗਣ ਵਿੱਚ ਨਾ ਕਿਦਾਂ ਸੀ?
2 ਐਂਡ 1।
ਜੇ ਮਾਫੀ ਮੰਗਣ ਵਿੱਚ ਨਾ
2 1।
ਜੇ ਮਾਫੀ ਮੰਗਣ, ਇੱਕ ਮਿੰਟ।
ਮੰਗਲ, ਜੇ ਮਾਫੀ ਮੰਗਲਵਾਰ, ਸੋਮਵਾਰ, ਬੁੱਧਵਾਰ, ਵੀਰਵਾਰ। 2 ਐਂਡ 1।
ਜੇ ਮਾਫੀ ਮੰਗਣ ਲੱਗਿਆ ਤੁਹਾਡੀ ਆਕੜ ਹੁੰਦੀ ਹੈ ਨਾ ਵਿੱਚ ਰੋੜੇ ਆ ਕਹਿਣ ਦਿਲੋਂ ਨੀ ਤੁਹਾਡਾ ਦਿਲ ਕਰਨ ਦਿਆ ਖੜਨ ਨੂੰ ਉਹ ਤੇ ਓਏ।
ਉਹ ਵੀ ਮੈਂ ਤਾਂ ਬੋਲਣ ਦੇ।
ਤੂੰ ਕੀ ਕਹਿਣਾ ਚਾਹੇਗਾ ਕਾਕਾ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹਾਂਗਾ, ਅੱਜ ਵਰਤ ਹੈ ਮਲਕੋ।
2 ਐਂਡ 1।
ਜੇ ਮਾਫੀ ਮੰਗਣ ਵਿੱਚ ਤੁਹਾਡੀ ਆਕੜ ਵਿੱਚ ਆਉਂਦੀ ਹੈ ਨਾ।
ਇਹ ਸਭ ਕੀ ਤੇ ਗੱਲ ਵਾ, ਕਿੱਦਾਂ ਹੀ?
ਹਾਏ ਯਾਰ, ਮਰ ਜਾ।
ਜੇ ਮਾਫੀ ਮੰਗਣ ਲੱਗਿਆ ਤੁਹਾਡੀ ਆਕੜ ਵਿੱਚ ਆਉਂਦੀ ਆ ਤੇ ਮੈਂ ਤੁਹਾਡੇ ਨਾਲ ਨਹੀਂ ਜਾਣਾ।
ਵਿੱਚ ਆਉਂਦੀ ਮਾਫੀ ਮੰਗਣ ਲੱਗਿਆ
ਬਸ।
ਤੁਸੀਂ ਤੇ ਮੈਨੂੰ ਉਤੋਂ ਉਤੋਂ ਪੁੱਛਣ ਡੇ ਜੇ, ਤੁਸੀਂ ਕੀ ਪਤਾ ਮੈਨੂੰ ਖੜਨਾ ਵੀ ਹੈਗਾ ਕਿ ਨਹੀਂ।
ਚਲੋ।
ਗੁੰਮਰਾਹ ਤੇ ਤੁਸੀਂ ਮੈਨੂੰ ਕਰਨ ਡੇ ਜੇ। 2 1।
ਜੇ ਉਦੋਂ ਕਿਤੇ ਘਰ ਦੇ ਵਧੀਆ ਮੁੰਡਾ ਲੱਭ ਦਿੰਦੇ ਨਾ ਤੇ ਕਿੰਨਾ ਵਧੀਆ ਹੋਣਾ ਸੀ। ਪੜ੍ਹੇ ਲਿਖੇ ਘਰ ਮੈਂ ਜਾਣਾ ਸੀ। ਐਵੇਂ ਨਾ ਅਨਪੜ੍ਹ ਜੇ ਪੱਲੇ ਪੈ ਗਿਆ।
2 ਐਂਡ 1।
ਪੁੱਤ, ਮੈਂ ਕਿਸੇ ਚੀਜ਼ ਦੀ ਲੋੜ ਵਾ ਤੇ ਲਿਆਦਾ ਕੁਛ।